ਜਦੋਂ ਇੱਕ ਦੋ ਵਾਰ ਮੇਰੀ ਮੰਮੀ ਨੇ ਮੈਨੂੰ ਇੰਨੀਆਂ ਜਿਹੀਆਂ ਗੱਲਾਂ ਕਹੀਆਂ ਕੈਮਰੇ ਆਉਣ ਬਾਰੇ ਵੀ, ਮੈਨੂੰ ਫੇਰ ਹੀ ਪਤਾ ਲੱਗਿਆ।
ਹੂੰ ਵੀ ਹਾਂ ਕੈਮਰਾ ਚੱਲਦਾ, ਠੀਕ ਹੈ।
ਕਈ ਵਾਰ ਉਹ ਇਹੋ ਜਿਹਾ ਗਲਤ ਸ਼ਬਦ ਵੀ ਕਹਿ ਦਿੰਦੇ ਸੀ ਮੈਨੂੰ।
ਹੂੰ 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 ਆਪਣੇ ਨਾਲ ਭੈਣ ਬੈਠੀ ਹੈ ਜੀ, ਉਹ ਜਿਹਦੇ ਬੈੱਡਰੂਮ ਦੇ ਵਿੱਚ ਸੱਸ ਦੁਆਰਾ ਕੈਮਰਾ ਲਾਇਆ ਹੋਇਆ ਸੀ। ਭੈਣੇ, ਇੱਕ ਤਾਂ ਮੈਨੂੰ ਇਹ ਦੱਸੋ ਵੀ ਜਦੋਂ ਤੁਹਾਡੀ ਮੈਰਿਜ ਹੁੰਦੀ ਹੈ ਹਨਾ, ਲਗਭਗ ਤੁਸੀਂ ਪੜ੍ਹੇ ਹੋਏ ਹੋ ਪਹਿਲਾਂ, ਕਿੰਨਾ ਕੁ ਪੜ੍ਹੇ ਹੋਏ ਹੋ ਤੁਸੀਂ?
ਹਾਂਜੀ। ਹਾਂਜੀ, ਪਲੱਸ ਟੂ ਕੀਤੀ ਹੋਈ ਹੈ।
ਪਲੱਸ ਟੂ ਕੀਤੀ ਹੋਈ ਹੈ ਨਾ। ਇੱਕ ਪੜ੍ਹੇ ਲਿਖੇ ਨੂੰ ਪਤਾ ਹੁੰਦਾ ਵੀ ਆਪਾਂ ਕਿਹੜੇ ਪਰਿਵਾਰ 'ਚ ਜਾ ਰਹੇ ਹਾਂ, ਆਪਣੇ ਜਿਹੜੇ ਰਿਸ਼ਤੇਦਾਰ ਨੇ ਉਹ ਕਿਵੇਂ ਨੇ।
ਹਾਂਜੀ।
ਇਹ ਜਿਹੜਾ ਤੁਹਾਨੂੰ ਅਹ, ਕਿੰਨੇ ਕੁ ਟਾਈਮ ਬਾਅਦ ਤੁਹਾਨੂੰ ਇਹ ਫੀਲ ਹੋਣ ਲੱਗਿਆ ਸੀ ਕਿ ਮੇਰੇ ਨਾਲ ਕਿਤੇ ਅਹ, ਧੱਕਾ ਹੋ ਰਿਹਾ, ਜ਼ਬਰ ਜਨਾਹ ਹੋ ਰਿਹਾ, ਤਸ਼ੱਦਦ ਹੋ ਰਿਹਾ? ਕਿੰਨੇ ਕੁ ਟਾਈਮ ਬਾਅਦ ਤੁਹਾਨੂੰ ਇਹ ਚੀਜ਼ ਫੀਲ ਹੋਈ ਪਰਿਵਾਰ 'ਚ ਆ ਕੇ?
ਮੇਰੇ ਵੱਡਾ ਬੇਟਾ ਹੋਣਾ ਸੀ ਜੀ ਉਦੋਂ, ਥੋੜ੍ਹਾ ਥੋੜ੍ਹਾ ਮੈਨੂੰ ਐਵੇਂ ਪਤਾ ਲੱਗਣ ਲੱਗ ਗਿਆ ਵੀ ਜਿਹੜੀ ਮੇਰੀ ਮੰਮੀ ਨੇ ਉਹਨਾਂ ਦਾ ਸੁਭਾਅ ਕਿਹੋ ਜਿਹਾ, ਮੇਰੀ ਨਣਦ ਹੈ ਉਹਨਾਂ ਦਾ ਸੁਭਾਅ ਕਿਹੋ ਜਿਹਾ। ਪਹਿਲਾਂ ਮੈਰਿਜ ਤੋਂ ਪਹਿਲਾਂ ਤਾਂ ਜਿਹੜੀ ਮੇਰੀ ਨਨਾਣ ਹੈ ਉਹ ਵਧੀਆ ਰਹਿੰਦੇ ਸੀ ਮੇਰੇ ਨਾਲ, ਪਰ ਜਦੋਂ ਉਹਨਾਂ ਦੀ ਮੈਰਿਜ ਹੋ ਗਈ ਉਦੋਂ ਬਾਅਦ ਉਹ ਬਸ ਮੇਰੀ ਮੰਮੀ ਅਤੇ ਮੇਰੀ ਨਣਦ ਦੋਨੇ ਮੇਰੇ ਨਾਲ ਬਸ ਹੱਥਾਪਾਈ ਕਰਨ ਲੱਗ ਗਈਆਂ, ਕੁੱਟਮਾਰ ਕਰਨ ਲੱਗ ਗਈਆਂ।
ਹੂੰ ਹੂੰ
ਜਿਵੇਂ ਹੁਣ ਹੁਣ ਮੈਂ ਤੁਹਾਨੂੰ ਉਰੇ ਦੱਸ ਵੀ ਨਹੀਂ ਸਕਦੀ ਵੀ ਮੈਥੋਂ ਕਿਹੋ ਜਿਹੇ ਕੱਪੜੇ ਵੀ ਧਵਾਉਂਦੇ ਨੇ ਮੇਰੇ ਜਿਹੜੀ ਨਣਦ ਨੇ।
ਹੂੰ ਤੇ ਭੈਣੇ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਉਹ ਨਾ ਹੋ, ਸਾਈਡ ਨਾ ਹੋ, ਠੀਕ ਹੈ। ਇਹ ਚੀਜ਼ ਹੈ ਜਿਹੜੀ ਹਰੇਕ ਦੇ ਸਾਹਮਣੇ ਜਾਣੀ ਚਾਹੀਦੀ ਹੈ। ਕਈ ਵਾਰੀ ਇਹ ਹੁੰਦਾ ਵੀ ਗੱਲਾਂ ਕਹਾਣੀਆਂ ਬਣਾਈਆਂ ਜਾਂਦੀਆਂ ਨੇ ਆਪਦੇ ਕੋਲੋਂ, ਜਾਂ ਇਹ ਹੁੰਦਾ ਵੀ ਸੱਸ ਦੀ ਭਾਈ ਸੇਵਾ ਨਹੀਂ ਕਰੀ, ਰੋਟੀ ਨਹੀਂ ਦਿੱਤੀ ਆ ਕੇ, ਜਾਂ ਨਣਦ ਨੂੰ ਰੋਟੀ ਨਹੀਂ ਦੇ ਰਹੀ, ਜਾਂ ਪ੍ਰਾਹੁਣੇ ਦੀ ਸੇਵਾ ਨਹੀਂ ਕਰ ਰਹੀ। ਕਿਤੇ ਤੁਹਾਡੇ 'ਚ ਤਾਂ ਨਹੀਂ ਕਿਤੇ ਕੋਈ ਇਹੀ ਜਿਹੀ ਗਲਤੀ ਸੀ ਵੀ ਜਿਵੇਂ ਅਕਸਰ ਨੂੰਹਾਂ ਕਰਦੀਆਂ ਨੇ ਵੀ ਰੋਟੀ ਨਾ ਫੜਾਣੀ ਟਾਈਮ ਤੇ, ਬਣਾਉਣੀ ਨਾ, ਇਹ ਚੀਜ਼ਾਂ ਦੇ ਕਲੇਸ਼ ਚੱਲਦੇ ਨੇ?
ਹਾਂਜੀ ਹਾਂਜੀ।
ਤੁਸੀਂ ਆਪਦੀ ਥਾਂ ਤੇ ਸਹੀ ਸੀ ਬਿਲਕੁਲ?
ਹਾਂਜੀ ਹਾਂਜੀ। ਮੇਰੇ ਇਹ ਗੱਲ ਤਾਂ ਜੀ ਉਹ ਖੁਦ ਆਪ ਵੀ ਕਹਿ ਦਿੰਦੇ ਨੇ ਵੀ ਸਾਰੇ ਘਰ ਦੇ ਕੰਮ ਕਰਦੀ ਹੈ, ਸਾਡੇ ਆਂਢ ਗੁਆਂਢ 'ਚ ਵੀ ਸਾਰਿਆਂ ਨੂੰ ਪਤਾ ਹੈ ਵੀ ਸਾਰੇ ਘਰ ਦੇ ਕੰਮ ਕਰਦੀ ਹੈ, ਰੋਟੀ ਟੁੱਕ ਬਣਾਉਂਦੀ ਹੈ, ਫੜਾਉਂਦੀ ਵੀ ਹੈ।
ਹੂੰ ਹੂੰ
ਪਰ ਜਿਹੜੀ ਮੇਰੀ ਨਣਦ ਨੇ ਉਹ ਤਾਂ ਖੁਦ ਐਵੇਂ ਫੜਦੀ ਨਹੀਂ ਹੈਗੀ, ਕਿਉਂਕਿ ਵਹਿਮਾਂ ਭਰਮਾਂ 'ਚ ਬਾਹਲੇ ਪਏ ਹੋਏ ਨੇ। ਜੇ ਮੈਂ ਉਹਨਾਂ ਦੇ ਕੋਲ ਦੀ ਵੀ ਲੰਘ ਜਾਂ, ਕੋਈ ਪਾਣੀ ਦਾ ਸਿੱਟਾ ਵੀ ਵੱਜੇ, ਫਿਰ ਵੀ ਕਹਿੰਦੇ ਨੇ ਪਤਾ ਨਹੀਂ ਇਹ ਸਿੱਟਾ ਕਾਹਦੇ ਖਾਤਰ ਮਾਰਿਆ, ਕਿ ਇਹਨੇ ਤਾਂ ਕੋਈ ਸਾਧ ਸੰਤ ਤੋਂ ਕਰਿਆ ਸੀਗਾ, ਫਿਰ ਵੀ ਲੜਾਈ ਝਗੜਾ ਸ਼ੁਰੂ ਕਰ ਦਿੰਦੇ ਨੇ।
ਹੂੰ ਹੂੰ ਠੀਕ ਹੈ। ਤੇ ਜਦੋਂ ਤੁਹਾਡੀ ਸੀਗਾ ਪ੍ਰੈਗਨੈਂਸੀ ਸੀ, ਬੱਚੇ ਹੋਏ ਨੇ ਦੋਨੇ, ਉਸ ਟਾਈਮ ਤੇ ਉਹਨਾਂ ਨੇ ਇਹ ਚੀਜ਼ ਸੋਚੀ ਹੈ ਕਿ ਸਾਡੀ ਨੂੰਹ ਹੈ ਜਾਂ ਸਾਡੇ ਪੋਤੇ ਨੇ, ਇਹਨੂੰ ਖੁਰਾਕ ਦੇਣੀ ਹੈ, ਖਵਾਉਣਾ, ਰੈਸਟ ਕਰਾਉਣੀ, ਇਹ ਚੀਜ਼ ਆਈ ਹੈ?
ਹਾਂਜੀ। ਨਹੀਂ ਨਹੀਂ ਜੀ, ਉਦੋਂ ਮੇਰਾ ਭਰਾ ਹੀ ਮੈਨੂੰ ਦਵਾਈ ਦਵਾਉਂਦਾ ਹੁੰਦਾ ਸੀ, ਅਲਟਰਾਸਾਊਂਡ ਵਗੈਰਾ ਵੀ ਇਹਨਾਂ ਨੇ ਕਰਵਾਈ ਸੀ। ਇੱਕ ਵਾਰ ਅਲਟਰਾਸਾਊਂਡ ਕਰਵਾਈ ਮੇਰੇ ਵੱਡੇ ਬੇਟੇ ਹੋਣ 'ਤੇ, ਉਹ ਵੀ ਮਾਮਾ ਜੀ ਦੇ ਕਹਿਣ 'ਤੇ ਕਰਵਾਈ।
ਹੂੰ
ਮੇਰੇ 'ਚ ਸਿਰਫ ਪੰਜ ਗ੍ਰਾਮ ਖੂਨ ਰਹਿ ਗਿਆ ਸੀ ਜਦੋਂ ਮੈਨੂੰ ਜਿਵੇਂ ਮਤਲਬ ਨੌਵਾਂ ਮਹੀਨਾ ਲੱਗਿਆ ਹੋਇਆ ਸੀ ਬੇਟੇ ਵੇਲੇ।
ਓਕੇ।
ਹਾਂਜੀ, ਸਾਨੂੰ ਖੁਦ ਡਾਕਟਰ ਨੇ ਵੀ ਕਿਹਾ ਵੀ ਤੁਹਾਨੂੰ ਉੱਥੇ ਖੁਰਾਕ ਨਹੀਂ ਮਿਲੀ, ਕੁਛ ਖਾਣ ਪੀਣ ਨੂੰ ਕੁਛ ਵੀ ਨਹੀਂ ਦਿੰਦੇ ਸੀ, ਦਵਾਈ ਤੱਕ ਨਹੀਂ ਦਵਾਉਂਦੇ ਸੀ ਮੈਨੂੰ।
ਇਹ ਪਹਿਲੇ ਬੱਚੇ ਦੀ ਗੱਲ ਹੈ?
ਹਾਂਜੀ, ਪਹਿਲੇ ਬੱਚੇ ਦੀ ਗੱਲ ਆ।
ਠੀਕ ਹੈ। ਤੇ ਜਿਹੜਾ ਦੂਸਰਾ, ਠੀਕ ਹੈ, ਤੁਹਾਡੇ ਬੇਟਾ ਹੋਏਗਾ, ਉਹਦੇ ਵੇਲੇ ਵੀ ਇਹੀ ਸੇਮ ਹੁੰਦਾ ਰਿਹਾ?
ਹਾਂਜੀ। ਇਹੀ ਕੁਛ ਤੀ ਸਾ ਪਹਿਲਾਂ ਵੀ ਫਿਰ ਵੀ।
ਤੇ ਉਹਨਾਂ ਦੇ ਇਹ ਪੋਤੇ ਨੇ, ਉਹਨਾਂ ਨਾਲ ਉਹਨਾਂ ਦਾ ਮੋਹ ਪਿਆਰ ਕਿਵੇਂ ਹੈ ਹੁਣ ਅੱਜ ਦੇ ਟਾਈਮ ਦੇ ਵਿੱਚ?
ਹਾਂਜੀ ਹਾਂਜੀ। ਉਹਨਾਂ ਨਾਲ ਤਾਂ ਠੀਕ ਹੈ ਜੀ, ਬਸ ਮੇਰਾ ਜਿਹੜਾ ਛੋਟਾ ਬੇਟਾ ਹੈ ਉਹਦੇ ਨਾਲ ਮਾੜਾ ਜਿਹਾ ਦੁਰਸੁਰ ਕਰਦੇ ਨੇ ਘਰ ਦੇ ਵਿੱਚ, ਜਿਵੇਂ ਕੱਪੜਾ ਲੀੜਾ, ਖਾਣ ਪੀਣ ਐਵੇਂ ਦਾ ਕਰਦੇ ਨੇ ਮੇਰੇ ਬੇਟੇ ਨਾਲ।
ਹੂੰ
ਖੁਦ ਵੀ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ।
ਠੀਕ ਹੈ।
ਹਾਂਜੀ।
ਤੇ ਪੜਨ ਲਾਏ ਹੋਏ ਨੇ, ਉਹਦਾ ਖਰਚਾ ਵਗੈਰਾ ਸਾਰਾ ਉਹ ਕਰਦੇ ਨੇ?
ਹਾਂਜੀ ਹਾਂ, ਉਹ ਕਰਦੇ ਨੇ ਜੀ ਉਹ ਤਾਂ।
ਕਿਤੇ ਤੁਹਾਡੇ ਵੱਲੋਂ ਕੋਈ ਚੀਜ਼ਾਂ ਦੀ ਇਹੀ ਜਿਹੀਆਂ ਦੀ ਮੰਗ ਤਾਂ ਨਹੀਂ ਕੀਤੀ ਜਾਂਦੀ ਸੀ ਵੀ ਮੈਂ ਬਾਹਰ ਜਾਣਾ ਹੈ, ਪੇਕੇ ਜਾਣਾ, ਮੈਨੂੰ ਫੋਨ ਲੈ ਕੇ ਆ ਕੇ ਦਿਓ, ਇਹ ਚੀਜ਼ਾਂ ਕਿਤੇ ਤੁਸੀਂ ਆਪਦਾ ਪੱਖ ਸਹੀ ਨਾ ਦੱਸ ਰਹੇ ਹੋ ਕਿਤੇ ਨਾ ਕਿਤੇ?
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਤੁਸੀਂ ਆਪ ਗ- ਜ਼ਿੰਦਗੀ ਦੇ ਵਿੱਚ ਕੋਈ ਪਰਸਨਲ ਫੋਨ ਰੱਖਿਆ ਭੈਣੇ ਆਪਦੇ ਕੋਲੇ ਜਦੋਂ ਤੋਂ ਤੁਹਾਡਾ ਵਿਆਹ ਹੋਇਆ?
ਨਹੀਂ ਜੀ, ਰੱਖਿਆ ਨਹੀਂ ਜੀ।
ਠੀਕ ਹੈ, ਘਰਾਂ ਦੇ ਵਿੱਚ ਕਈ ਵਾਰੀ ਇਹ ਗੱਲਾਂ ਵੀ ਹੁੰਦੀਆਂ ਨੇ ਵੀ ਹਾਂ ਭਾਈ ਕੁੜੀ ਫੋਨ ਰੱਖਦੀ ਹੈ, ਗੈਰ ਫੋਨ ਕਰ ਰਹੀ ਹੈ ਜਾਂ ਪੇਕੇ ਫੋਨ ਲਾਈ ਰੱਖਦੀ ਹੈ।
ਹਾਂਜੀ ਹਾਂਜੀ। ਹਾਂਜੀ।
ਤੁਸੀਂ ਕਦੇ ਆਪਦਾ ਫੋਨ ਯੂਜ਼ ਨਹੀਂ ਕੀਤਾ?
ਨਹੀਂ ਜੀ।
ਆ ਉਹਨਾਂ ਵਾਲੇ ਫੋਨ ਤੋਂ ਹੀ ਜੇ ਕਾਲ ਹੁੰਦੀ ਸੀ ਤਾਂ ਉੱਥੋਂ ਹੀ ਹੁੰਦੀ ਸੀ।
ਹਾਂ ਹਾਂਜੀ, ਉਹ ਵੀ ਪਾਸਵਰਡ ਲਾ ਕੇ ਰੱਖਦੇ ਸੀ ਜਿਹੜੇ ਮੇਰੇ ਹਸਬੈਂਡ ਤੇ ਤੇ ਉਹ ਪਾਸਵਰਡ ਲਾ ਕੇ ਰੱਖਦੇ ਨੇ, ਜਦੋਂ ਬਸ ਉਹਨਾਂ ਨੇ ਕਰਾਉਣੇ ਆਪਦੀ ਮਰਜ਼ੀ ਨਾਲ ਹੀ ਗੱਲ ਕਰਵਾਉਣੀ ਆ।
ਠੀਕ ਹੈ। ਠੀਕ ਹੈ, ਤੇ ਤੁਸੀਂ ਭੈਣੇ, ਠੀਕ ਹੈ, ਇੱਕ ਪੜ੍ਹੇ ਲਿਖੇ ਹੋਏ ਹੋ, ਐਜੂਕੇਟਿੰਗ ਹੋ, ਚਲੋ ਪਲੱਸ ਟੂ ਦੇ ਵਿੱਚ ਆਪਾਂ ਨੂੰ ਸਾਰਾ ਪਤਾ ਹੁੰਦਾ ਹੈ।
ਹਾਂਜੀ।
ਤੁਹਾਡਾ ਵਿਆਹ ਹੁੰਦਾ ਹੈ, ਇੱਕ ਤੁਹਾਡੀ ਲਾਈਫ ਚੱਲ ਪਈ ਅਲੱਗ ਤੋਂ। ਤੁਹਾਨੂੰ ਉਸ ਟਾਈਮ ਤੇ ਜਿਹੜਾ ਤੁਹਾਡਾ ਹਸਬੈਂਡ ਹੈ, ਠੀਕ ਹੈ, ਅੱਜ ਤਾਂ ਦੇਖਿਆ ਤੁਹਾਨੂੰ ਸਾਨੂੰ ਵੀ ਬਹੁਤ ਭੋਲਾ ਜਿਹਾ ਟਾਈਪ ਲੱਗਿਆ।
ਹਾਂਜੀ।
ਜਦੋਂ ਤੁਸੀਂ ਰਹਿ ਰਹੇ ਸੀ ਉਹਦੇ ਨਾਲ ਬੱਚੇ ਹੋਣ ਤੋਂ ਪਹਿਲਾਂ, ਤੁਹਾਨੂੰ ਇਹ ਕੋਈ ਫੀਲ ਐਵੇਂ ਹੋਇਆ ਨਹੀਂ ਵੀ ਇਹਦਾ ਦਿਮਾਗ ਹੈ ਜਿਹੜਾ ਉਹ ਨਾਰਮਲ ਹੈ ਜਾਂ ਕਿਵੇਂ?
ਨਹੀਂ ਜੀ, ਐਵੇਂ ਦਾ ਤਾਂ ਕੁਛ ਨਹੀਂ।
ਮਤਲਬ ਤੁਹਾਡੇ ਨਾਲ ਜਿਹੜਾ ਉਹਦਾ ਬੇਵਿਹਾਰ ਸੀ ਉਹ ਸਹੀ ਸੀ?
ਹਾਂਜੀ, ਠੀਕ ਸੀ, ਵਧੀਆ।
ਉਸ ਟਾਈਮ ਤੇ ਉਹ ਤੁਹਾਡੇ ਨਾਲ ਜਾਣ ਆਉਣ ਵਾਸਤੇ ਐਗਰੀ ਹੁੰਦਾ ਸੀ ਜਾਂ ਨਹੀਂ ਕਿਤੇ?
ਨਹੀਂ, ਆਏ ਤਾਂ ਜੀ ਸ਼ੁਰੂ ਤੋਂ ਉਹਨਾਂ ਨੇ ਕਿਤੇ ਜਾਣ, ਮੇਰੀ ਮੰਮੀ ਨਹੀਂ ਜੀ ਕਿਤੇ ਜਾਣ ਦਿੰਦੀ।
ਅੱਛਾ, ਉਹ ਮੰਨ ਉਹਨਾਂ ਦਾ ਜਵਾਬ ਨਹੀਂ ਹੁੰਦਾ ਸੀ।
ਹਾਂਜੀ, ਉਹ ਤਾਂ ਨਾ ਨਾ ਜੀ, ਉਹ ਨਹੀਂ ਐਵੇਂ ਕੁਛ ਵੀ ਕਹਿੰਦੇ।
ਤੇ ਉਹਨਾਂ ਵੱਲੋਂ ਤੁਹਾਡੇ ਤੇ ਕੋਈ ਪਰਸਨਲੀ ਤਸ਼ੱਦਦ ਕੋਈ ਕੋ-
ਉਹ ਵੀ ਜੇ ਕਿਤੇ ਜਾਣਾ ਵੀ ਹੁੰਦਾ ਸੀ, ਬਸ ਪਹਿਲਾਂ ਮੇਰੀ ਮੰਮੀ ਨੂੰ ਹੀ ਪੁੱਛਿਆ ਜਾਂਦਾ ਸੀ ਵੀ ਮੰਮੀ ਅਸੀਂ ਇੱਥੇ ਜਾਈਏ ਜਾਂ ਨਹੀਂ ਜਾਈਏ।
ਹੂੰ।
ਜਦੋਂ ਉਹਨਾਂ ਨੇ ਨਾ ਕਰ ਦਿੱਤੀ, ਫਿਰ ਬਸ ਕਹਿ ਦਿੰਦੇ ਵੀ ਮੰਮੀ ਨਹੀਂ ਮੰਨੇ।
ਠੀਕ, ਉਹਨਾਂ ਵੱਲੋਂ ਤਾਂ ਨਹੀਂ ਤੁਹਾਡੇ ਤੇ ਕੋਈ ਐਵੇਂ ਦਾ ਤਸ਼ੱਦਦ ਕੀਤਾ ਗਿਆ ਵੀ ਵੀ ਉਹਨਾਂ ਵੱਲੋਂ ਪਰਸਨਲੀ ਕੋਈ ਰੂਮ ਦੇ ਵਿੱਚ ਅ, ਕਿਸੇ ਕੰਮ ਕਰਕੇ ਕੁੱਟਮਾਰ ਕੀਤੀ ਗਈ ਹੋਵੇ, ਜਾਂ ਉਹਨਾਂ ਵੱਲੋਂ ਤਾਂ ਨਹੀਂ ਕੋਈ ਤਸ਼ੱਦਦ ਹੋਇਆ?
ਹਾਂਜੀ। ਨਹੀਂ ਨਹੀਂ ਜੀ। ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਤੁਹਾਡੇ ਹਸਬੰਡ ਵੱਲੋਂ ਕੋਈ ਤਸ਼ੱਦਦ ਨਹੀਂ।
ਨਹੀਂ ਜੀ।
ਤੇ ਜਦੋਂ ਭੈਣੇ ਉਹ ਮੰਨ ਕੇ ਚੱਲੋ ਵੀ ਬੈੱਡਰੂਮ ਦੇ ਵਿੱਚ ਇਹਨਾਂ ਨੇ ਕੈਮਰਾ ਇੰਸਟਾਲ ਕੀਤਾ ਹੈ, ਉਸ ਟਾਈਮ ਦੇ ਉੱਤੇ ਤੁਹਾਡੇ ਵੱਲੋਂ ਜਾਂ ਤੁਹਾਡੇ, ਠੀਕ ਹੈ, ਪੇਕੇ ਪਰਿਵਾਰ ਤਾਂ ਚਲੋ ਬਾਹਰ ਹੀ ਸੀ, ਇਹਨਾਂ ਨੂੰ ਤਾਂ ਤੁਸੀਂ ਨਹੀਂ ਕੁਝ ਦੱਸ ਸਕਦੇ ਸੀ, ਮਜਬੂਰੀਆਂ ਸੀ, ਤੁਹਾਡੇ ਹਸਬੈਂਡ ਵੱਲੋਂ ਕਿ ਉਹਦਾ ਵਿਰੋਧ ਨਹੀਂ ਕੀਤਾ ਗਿਆ ਕਿ ਇਹ ਪਰਸਨਲ ਇੱਕ ਆਪਣਾ ਕੋਈ ਬੈੱਡਰੂਮ ਹੁੰਦਾ, ਉੱਥੇ ਆਪਾਂ ਕੱਪੜੇ ਵੀ ਚੇਂਜ ਕਰਨੇ ਨੇ, ਰੱਖਣਾ ਚੱਕਣਾ ਸੌ ਗੱਲਾਂ ਬਾਤਾਂ ਸਾਰਾ ਸਿਸਟਮ ਹੁੰਦਾ ਨਾ, ਜਿੰਨੇ ਦੇਖ ਰਹੇ ਨੇ ਸਾਰਿਆਂ ਨੂੰ ਪਤਾ ਆਪਾਂ ਪਰਿਵਾਰ ਵਾਲੇ ਆ, ਵੀ ਤੁਸੀਂ ਕੋਈ ਵਿਰੋਧ ਨਹੀਂ ਕੀਤਾ ਉਸ ਟਾਈਮ ਤੇ ਉਹ ਕੈਮਰੇ ਦਾ?
ਹਾਂਜੀ। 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 ਉਸ ਟਾਈਮ ਤਾਂ ਜੀ ਮੈਂ ਉਹਨਾਂ ਨੂੰ ਤਾਂ ਕਿਹਾ ਤਾਂ ਹੈਗਾ ਸੀ ਵੀ ਆਪਣੇ ਬੈੱਡ 'ਤੇ ਐਵੇਂ ਕੈਮਰਾ ਲਾ ਲੈਣ, ਕਹਿੰਦੇ ਕੋਈ ਗੱਲ ਨਹੀਂ ਲਾ ਲਾਂਦੇ ਫਿਰ ਕੀ ਆ।
ਤੁਸੀਂ ਨਹੀਂ ਕਿਹਾ ਹੈਗਾ ਆਪਣੀ ਸਾਸੂ ਮਾਂ ਨੂੰ ਜਾਂ ਨਣਦ ਨੂੰ ਵੀ ਵੀ ਮਾਤਾ?
ਬਸ ਜੀ ਮੈਂ ਲੜਾਈ ਝਗੜਿਆਂ ਤੋਂ ਹੀ ਡਰਦੀ ਰਹੀ। ਮੈਨੂੰ ਕਹਿੰਦੇ, ਫਿਰ ਕਹਿੰਦੇ ਵੀ ਇਹ ਤਾਂ ਬੰਦ ਕਰ ਦਿਆ ਕਰਨਗੇ, ਪਾਸਵਰਡ ਸਾਰਾ ਕੁਛ ਤਾਂ ਮੇਰੇ ਹੱਥ 'ਚ ਹੈ, ਉਹ ਖੋਲ੍ਹ ਵੀ ਨਹੀਂ ਸਕਦੇ, ਔਨ ਵੀ ਨਹੀਂ ਕਰ ਸਕਦੇ, ਨਾ ਮੰਮੀ ਨਾ ਦੀਦੀ। ਉਹਨਾਂ ਨੇ ਤਾਂ ਮੈਨੂੰ ਇਹ ਗੱਲ ਕਹੀ ਸੀ ਮੇਰੇ ਹਸਬੈਂਡ ਨੇ।
ਓਕੇ।
ਹਾਂ ਵੀ ਸਾਰਾ ਆਹ ਮੇਰੇ ਹੱਥ 'ਚ ਸਿਸਟਮ ਹੈ, ਜਦ ਕਿ ਕੈਮਰਾ ਔਨ ਖੁਦ ਮੇਰੀ ਮੰਮੀ ਹੋਰ ਕਰਦੇ ਨੇ, ਦੇਖਦੇ ਨੇ। ਇਹ ਗੱਲਾਂ ਦਾ ਸ- ਮੈਨੂੰ ਬਾਅਦ 'ਚ ਹੀ ਪਤਾ ਲੱਗੀ ਨੇ ਜੀ ਵੀ ਕੈਮਰਾ ਔਨ ਹੁੰਦਾ।
ਤੁਸੀਂ ਇੱਕ ਗੱਲ ਕਹਿ ਰਹੇ ਸੀ ਵੀ ਜਿਵੇਂ ਟਾਈਮਿੰਗ ਰੱਖੀ ਹੋਈ ਸੀ ਉਹਨਾਂ ਨੇ ਵੀ ਤੁਹਾਡਾ ਕੈਮਰਾ ਇੰਨੇ ਵਜੇ, ਉਹ ਕੀ ਉਹ ਤੁਹਾਨੂੰ ਦੱਸਿਆ ਸੀ ਵੀ ਹਾਂ ਇੰਨੇ ਵਜੇ ਕੈਮਰਾ ਅਸੀਂ ਬੰਦ ਕਰ ਦਾਂਗੇ?
ਹਾਂਜੀ ਹਾਂਜੀ। ਕਈ ਇਹ ਵੀ ਮੈਨੂੰ ਸਰ ਮਤਲਬ ਬਾਅਦ 'ਚ ਹੀ ਪਤਾ ਲੱਗਿਆ, ਜਦੋਂ ਇੱਕ ਦੋ ਵਾਰ ਮੇਰੀ ਮੰਮੀ ਨੇ ਮੈਨੂੰ ਇੰਨੀਆਂ ਜਿਹੀਆਂ ਗੱਲਾਂ ਕਹੀਆਂ ਕੈਮਰੇ ਆਉਣ ਬਾਰੇ ਵੀ, ਮੈਨੂੰ ਫੇਰ ਹੀ ਪਤਾ ਲੱਗਿਆ।
ਹੂੰ। ਵੀ ਹਾਂ ਕੈਮਰਾ ਚੱਲਦਾ ਹੈ।
ਹਾਂਜੀ, ਕੈਮਰਾ ਚੱਲਦਾ ਕਈ ਵਾਰ ਉਹ ਇਹੋ ਜਿਹਾ ਗਲਤ ਸ਼ਬਦ ਵੀ ਕਹਿ ਦਿੰਦੇ ਸੀ ਮੈਨੂੰ।
ਠੀਕ ਹੈ। ਹੂੰ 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 ਹੂੰ। ਠੀਕ ਹੈ, ਤੁਹਾਨੂੰ ਕਹਿ ਦਿੰਦੇ ਸੀ ਵੀ ਇੰਨੇ ਵਜੇ ਅਸੀਂ ਤਾਂ ਕੈਮਰਾ ਵੈਸੇ ਬੰਦ ਕਰਤਾ, ਪਰ ਉਹਨਾਂ ਵੱਲੋਂ ਕੈਮਰਾ ਚੱਲੀ ਜਾਂਦਾ ਸੀ ਕਿਉਂਕਿ ਆਪਣੇ ਕੋਲੇ ਤਾਂ ਸਕਰੀਨ ਚੱਲਦੀ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਤੁਸੀਂ ਡਰਦੇ ਕਿਹੜੀ ਗੱਲੋਂ ਰਹੇ ਜਦੋਂ ਤੁਹਾਨੂੰ ਚਲੋ ਇਹ ਪਤਾ ਲੱਗਣ ਲੱਗ ਗਿਆ ਸੀ? ਤੁਸੀਂ ਪਿੰਡ ਦੇ ਵਿੱਚ ਕਹਿ ਲਈਏ ਜਾਂ ਇਹਨਾਂ ਨੂੰ ਕਹਿ ਲਈਏ ਵੀ ਕੋਈ ਤੁਸੀਂ ਆਵਾਜ਼ ਕਿਉਂ ਨਹੀਂ ਮਾਰੀ? ਅਸਲ ਦੇ ਵਿੱਚ ਦਰਦ ਕੀ ਸੀ ਤੁਹਾਨੂੰ, ਡਰ ਕੀ ਸੀ?
ਬਸ ਜੀ ਆਹੀ ਲੜਾਈ ਝਗੜੇ ਤੋਂ ਡਰ ਸੀਗਾ ਵੀ ਕਿਤੇ ਗੱਲ ਜ਼ਿਆਦਾ ਨਾ, ਪਹਿਲਾਂ ਸਾਡੇ ਕੋਰਟ ਕੇਸ ਚੱਲੇ ਹੋਏ ਸੀ, ਮੇਰੇ ਭਰਾ ਦਾ ਵੀ ਇੰਨਾ ਪੈਸਾ ਲੱਗਿਆ, ਵੀ ਕਿਤੇ ਦੁਬਾਰੇ ਨਾ ਇਹ ਗੱਲਾਂ ਹੋ ਜਾਣ, ਇਹਨਾਂ ਨੂੰ ਵੀ ਬਹੁਤ ਔਖਾ ਹੈਗਾ।
ਹੂੰ।
ਤੇ ਜਦੋਂ ਤੁਸੀਂ ਆਏ ਹਨਾ ਦੁਬਾਰੇ, ਜਦੋਂ ਕੈਮਰੇ ਦੀ ਗੱਲ ਹੈ ਵੀ ਜਦੋਂ ਕੈਮਰਾ ਲੱਗ ਗਿਆ ਸੀ, ਉਸ ਟਾਈਮ ਦੇ ਉੱਤੇ ਜਿਹੜੀ ਪਰਿਵਾਰ ਦੀ ਰੋਟੀ ਪਾਣੀ ਦਾ ਕਹਿ ਲਈਏ, ਜਿੰਨੇ ਵੀ ਘਰ ਦੇ ਕੰਮ ਨੇ ਤੁਹਾਡੀ ਸੱਸ ਦੇ ਕਹਿ ਲਈਏ, ਠੀਕ ਹੈ, ਨਣਦ ਦੇ ਕੱਪੜੇ ਹੋ ਗਏ, ਰੋਟੀ ਪਾਣੀ, ਉਹ ਸਾਰਾ ਤੁਸੀਂ ਕਰਦੇ ਸੀ?
ਹਾਂਜੀ। ਹਾਂਜੀ।
ਹੁਣ ਤੱਕ ਤੁਸੀਂ ਕਰਦੇ ਰਹੇ ਹੋ?
ਹਾਂਜੀ, ਕਰਦੀ ਸੀ। ਹਾਂਜੀ, ਉਹਨਾਂ ਨੇ ਮੈਨੂੰ ਕੁੱਟ ਵੀ ਲੈਤਾ, ਮਾਰ ਵੀ ਲੈਤਾ, ਲੜਾਈ ਝਗੜੇ ਵੀ ਕਰੇ। ਉਹ ਇਹ ਗੱਲ ਖੁਦ ਵੀ ਕਹਿ ਦਿੰਦੇ ਨੇ ਜੀ ਵੀ ਅਸੀਂ ਇਹਨਾਂ ਨਾਲ ਉਹ ਕਰ ਵੀ ਦਿੰਦੇ ਹਾਂ ਬਈ, ਪਰ ਫਿਰ ਵੀ ਸਾਡੇ ਕਦੇ ਕੱਪੜੇ ਨਹੀਂ ਛੱਡੇ, ਰੋਟੀ ਬਣਾਉਣੀ ਨਹੀਂ ਛੱਡੀ ਸਾਡੀ।
ਹੂੰ
ਉਹ ਖੁਦ ਖੁਸ਼ੀ ਤੋਂ ਕਦੇ ਮੇਰੀ ਜਿਹੜੀ ਨਨਾਣ ਹੈ ਨਾ, ਉਹ ਕਈ ਵਾਰ ਮਹੀਨਾ ਦੋ ਮਹੀਨੇ, ਕਈ ਵਾਰ ਅਲੱਗ ਵੀ ਰੋਟੀ ਬਣਾ ਲੈਂਦੇ ਨੇ ਆਪਦੀ।
ਹੂੰ ਠੀਕ ਹੈ, ਅ- ਉਹ ਆਪਦੀ ਮਰਜ਼ੀ ਨਾਲ।
ਉਹ ਆਪਦੀ ਆਪਦੀ ਮਰਜ਼ੀ ਨਾਲ ਬਣਾ ਲੈਂਦੇ ਨੇ।
ਤੁਹਾਡੇ ਵੱਲੋਂ ਤਾਂ ਨਹੀਂ ਕਿਤੇ ਕਦੇ ਐਂ ਕਿਹਾ ਗਿਆ ਸੀ ਵੀ ਮੈਂ ਤੁਹਾਡੀ ਰੋਟੀ ਨਹੀਂ ਬਣਾਉਣੀ, ਤੁਹਾਡਾ ਇਹ ਕੰਮ ਨਹੀਂ ਕਰਨਾ ਜਾਂ ਝਾੜੂ ਨਹੀਂ ਲਾਉਣਾ ਜਾਂ ਕੁਝ ਵੀ?
ਹਾਂਜੀ। ਨਹੀਂ ਜੀ। ਨਹੀਂ ਜੀ। ਨਹੀਂ ਜੀ।
ਤੇ ਤੁਹਾਡੇ ਜਿਹੜੇ ਹਸਬੈਂਡ ਸੀ ਉਹ ਰਾਤ ਨੂੰ ਤਾਂ ਤੁਹਾਡੇ ਆਪਦੇ ਜਿਹੜਾ ਬੈੱਡਰੂਮ ਸੀ ਤੁਹਾਡੇ ਨਾਲ ਹੀ ਹੁੰਦੇ ਸੀ ਉਹ ਤਾਂ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਵੈਸੇ ਬੈੱਡਰੂਮ ਸੀ ਜਿਹੜਾ ਉਹ ਤੁਹਾਡਾ ਉਹ ਕੈਮਰੇ ਵਾਲੀ ਮੈਟਰ ਸੀ ਸਾਰਾ।
ਹਾਂਜੀ।
ਠੀਕ ਹੈ। ਤੇ ਹੁਣ ਤੁਸੀਂ ਭੈਣੇ ਕੀ ਹੁਣ ਤੁ- ਤੁਸੀਂ ਚਾਹੁੰਦੇ ਕੀ ਹੋ, ਮੇਨ ਤੁਹਾਡਾ ਕੀ ਨਿਬੜਨਾ ਚਾਹੀਦਾ ਹੈ? ਸਰਕਾਰ ਕੀ ਕਰ ਸਕਦੀ ਹੈ ਜਾਂ ਕੋਈ ਜਥੇਬੰਦੀ ਕਹਿ ਲਈਏ ਜਾਂ ਕੋਈ ਸਮਾਜ ਸੇਵੀ ਲੋਕ ਨੇ, ਉਹ ਕੀ ਤੁਹਾਡੀ ਹੈਲਪ ਕਰ ਸਕਦੇ ਨੇ ਇਸ ਮਸਲੇ ਤੇ?
ਮੈਨੂੰ ਤਾਂ ਜੀ ਮੇਰਾ ਹੱਕ ਦਿਵਾਇਆ ਜਾਵੇ। ਹੁਣ ਜਿਵੇਂ ਇਹ ਕੰਧ ਤਾਂ ਕਢਾਈ ਗਈ ਹੈ ਸਾਡੀ, ਅਲੱਗ ਸਾਨੂੰ ਬਿਠਾਤਾ, ਪਰ ਸਾਡਾ ਖਰਚਾ ਤਾਂ ਨਹੀਂ ਸਾਨੂੰ ਦੇ ਰਹੇ।
ਹੂੰ ਹੂੰ ਹੂੰ
ਜਿਹੜੀ ਮੇਰੀ ਮੰਮੀ ਨੇ, ਮੇਰੀ ਸੱਸ ਨੇ, ਉਹ ਮਨਾ ਕਰ ਰਹੇ ਨੇ ਵੀ ਅਸੀਂ ਕੁਛ ਵੀ ਨਹੀਂ ਦਿੰਦੇ।
ਹੂੰ ਓਕੇ।
ਹਾਂਜੀ, ਖਰਚਾ ਜਿਵੇਂ ਆਪਾਂ ਕਹਿ ਦਈਏ ਘਰ ਦੇ ਵਿੱਚ ਲੋੜ ਵਾਲੀ ਚੀਜ਼ਾਂ, ਕੋਈ ਸਰਫ ਸੋਡਾ, ਕੁਛ ਵੀ ਸੌਦਾ ਪੱਤਾ ਵਗੈਰਾ, ਉਹਨੂੰ ਉਹ ਮਨਾ ਕਰ ਰਹੇ ਨੇ।
ਹੂੰ।